ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਿਛਲੇ ਦਿਨਾਂ ਤੋਂ ਦੋਨਾਂ ਫੋਰਮਾਂ ਨੇ ਰਤਨਪੁਰ ਬਾਰਡਰ,
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਤੀਹ ਦਸੰਬਰ ਨੂੰ ਆਲ ਟੂ ਆਲ punjab ਬੰਦ ਦਾ ਸੱਦਾ ਦਿੱਤਾ ਸੀਗਾ। ਉਸੇ ਲੜੀ ਦੇ ਤਹਿਤ ਅੱਜ ਪੂਰੇ punjab ਦੇ ਵਿੱਚ ਆਲ ਟੂ ਆਲ punjab ਦੀਆਂ ਸ਼ਹਿਰ ਦੁਕਾਨਦਾਰ, ਟੈਕਸੀ ਯੂਨੀਅਨ, ਟਰਾਂਸਪੋਰਟਰ, ਬੱਸਾਂ ਵਾਲੇ ਵੀਰ ਔਰ ਬਾਕੀ ਦੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਅੱਜ ਪੂਰਨ ਤੌਰ ਤੇ ਔਰ ਸ਼ਹਿਰ ਨਿਵਾਸੀਆਂ ਵੱਲੋਂ ਸਹਿਯੋਗ ਦਿੱਤਾ ਗਿਆ। ਅਸੀਂ ਜਿੱਥੇ punjab ਬੰਦ ਦੇ ਸੱਦੇ ਦੇ ਉੱਪਰ ਇਹ ਕਾਲ ਦਿੱਤੀ ਸੀ, ਉੱਥੇ ਨਾਲ ਦੀ ਨਾਲ ਪੂਰੇ punjab ਦੇ ਸ਼ਹਿਰ ਨਿਵਾਸੀਆਂ ਨੂੰ, ਵਪਾਰ ਮੰਡਲ ਨੂੰ, ਬਾਕੀ ਦੀਆਂ ਹੋਰ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਦੇ punjab ਬੰਦ ਦੇ ਉੱਤੇ ਵੱਡਾ ਸਮਰਥਨ ਸਾਡਾ ਦਿੱਤਾ ਹੈ।
ਇਹ ਕਿੰਨੇ ਵਜੇ ਤੱਕ ਜੀ ਬੰਦ ਰਹੂਗਾ ਜੀ ਅੱਜ?
ਇਹ ਜੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਪੂਰਨ ਤੌਰ ਤੇ ਬੰਦ ਰੱਖਿਆ ਜਾਵੇਗਾ।
ਲੋਕਾਂ ਨੇ ਤੁਹਾਨੂੰ ਕਿੰਨਾ ਕੁ ਸਮਰਥਨ ਦਿੱਤਾ ਜੀ ਅੱਜ ਸ਼ਹਿਰ?
ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ। ਲੋਕਾਂ ਨੇ ਹਰੇਕ ਨੇ ਮਤੇ ਪਾ ਪਾ ਕੇ ਆਪਣੇ ਲੈਟਰ ਹੈਡਾਂ ਦੇ ਉੱਪਰ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਸੀਗੀ, ਸਾਨੂੰ ਐਡਵਾਈਜ਼ਰੀ ਪੇਸ਼ ਕਰ ਦਿੱਤੀ ਸੀ ਵੀ ਅਸੀਂ ਤੁਹਾਡਾ ਸਮਰਥਨ ਜਿਹੜਾ ਪੂਰੀ ਤਰ੍ਹਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਿਛਲੇ ਦਿਨਾਂ ਤੋਂ ਦੋਨਾਂ ਫੋਰਮਾਂ ਨੇ ਰਤਨਪੁਰ ਬਾਰਡਰ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਤੀਹ ਦਸੰਬਰ ਨੂੰ ਆਲ ਟੂ ਆਲ punjab ਬੰਦ ਦਾ ਸੱਦਾ ਦਿੱਤਾ ਸੀਗਾ। ਉਸੇ ਲੜੀ ਦੇ ਤਹਿਤ ਅੱਜ ਪੂਰੇ punjab ਦੇ ਵਿੱਚ ਆਲ ਟੂ ਆਲ punjab ਦੀਆਂ ਸ਼ਹਿਰ ਦੁਕਾਨਦਾਰ, ਟੈਕਸੀ ਯੂਨੀਅਨ, ਟਰਾਂਸਪੋਰਟਰ, ਬੱਸਾਂ ਵਾਲੇ ਵੀਰ ਔਰ ਬਾਕੀ ਦੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਅੱਜ ਪੂਰਨ ਤੌਰ ਤੇ ਔਰ ਸ਼ਹਿਰ ਨਿਵਾਸੀਆਂ ਵੱਲੋਂ ਸਹਿਯੋਗ ਦਿੱਤਾ ਗਿਆ। ਅਸੀਂ ਜਿੱਥੇ punjab ਬੰਦ ਦੇ ਸੱਦੇ ਦੇ ਉੱਪਰ ਇਹ ਕਾਲ ਦਿੱਤੀ ਸੀ, ਉੱਥੇ ਨਾਲ ਦੀ ਨਾਲ ਪੂਰੇ punjab ਦੇ ਸ਼ਹਿਰ ਨਿਵਾਸੀਆਂ ਨੂੰ, ਵਪਾਰ ਮੰਡਲ ਨੂੰ, ਬਾਕੀ ਦੀਆਂ ਹੋਰ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਦੇ punjab ਬੰਦ ਦੇ ਉੱਤੇ ਵੱਡਾ ਸਮਰਥਨ ਸਾਡਾ ਦਿੱਤਾ ਹੈ।
ਇਹ ਕਿੰਨੇ ਵਜੇ ਤੱਕ ਜੀ ਬੰਦ ਰਹੂਗਾ ਜੀ ਅੱਜ?
ਇਹ ਜੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਪੂਰਨ ਤੌਰ ਤੇ ਬੰਦ ਰੱਖਿਆ ਜਾਵੇਗਾ।
ਲੋਕਾਂ ਨੇ ਤੁਹਾਨੂੰ ਕਿੰਨਾ ਕੁ ਸਮਰਥਨ ਦਿੱਤਾ ਜੀ ਅੱਜ ਸ਼ਹਿਰ?
ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਲੋਕਾਂ ਨੇ ਹਰੇਕ ਨੇ ਮਤੇ ਪਾ ਪਾ ਕੇ ਆਪਣੇ ਲੈਟਰ ਹੈਡਾਂ ਦੇ ਉੱਪਰ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਸੀਗੀ, ਸਾਨੂੰ ਐਡਵਾਈਜ਼ਰੀ ਪੇਸ਼ ਕਰ ਦਿੱਤੀ ਸੀ ਵੀ ਅਸੀਂ ਤੁਹਾਡਾ ਸਮਰਥਨ ਜਿਹੜਾ ਪੂਰੀ ਤਰ੍ਹਾਂ ਕਰਾਂਗੇ।